او ਯਾਰ, ਮੇਰਾ ਇਰਾਦਾ ਕਿ ਮੈਂ ਨਾੜ ਜਿਹੜਾ ਇਹ ਬਣਾ ਕੇ ਨਾ ਤੂੜੀ, ਤੇ ਮੁੜ ਕੇ ਉਹ ਕੰਪਿਊਟਰ ਕਰਾਇਆ ਫੇਰਨਾ ਹੈਗਾ।
ਨਹੀਂ, ਕੋਈ ਗੱਲ ਨਹੀਂ, ਪਹਿਲਾਂ ਕੰਪਿਊਟਰ ਕਰਾਇਆ ਨਾ ਫੇਰ ਦਈਏ।
ਅੱਛਾ, ਨਾੜ ਇਕੱਠਾ ਕਰ ਲਈਏ ਇੱਕ ਪਾਸੇ?
ਨਾੜ ਸਾਈਡ ਤੇ ਇਕੱਠਾ ਕਰ ਦਿੰਦੇ ਆ ਤੇ ਕੰਪਿਊਟਰ ਕਰਾ ਬਾਅਦ ਫੇਰ।
ਬੜੀ ਸੋਹਣੀ ਗੱਲ ਆ ਨਾ, ਉਹ ਨਾੜ ਇਕੱਠਾ ਕਰ ਲੈਂਦੇ ਆ ਇੱਕ ਪਾਸੇ ਤੇ ਉਹ ਨਾੜ ਉੱਤੇ ਆਪਾਂ ਘਾਣੀ ਬਣਾ ਕੇ ਧੜ ਲਿੰਬ ਦਿੰਦੇ ਆ, ਹੈ ਨਾ, ਤੇ ਕੰਪਿਊਟਰ ਕਰਾਇਆ ਫੇਰ ਲੈਂਦੇ ਆ ਤੇ ਉਹ ਧੜ ਫੋਲਾਂਗੇ, ਵਿੱਚੋਂ ਨਾੜ ਕੱਢਾਂਗੇ ਤੇ ਮੁੜ ਕੇ ਤੂੜੀ ਬਣਾ ਲਾਂਗੇ।
ਹਾਂ, ਪਤਾ ਨਹੀਂ ਫੋਨ ਕਿਹਦਾ ਆ ਗਿਆ ਯਾਰ। ਹੈਲੋ, ਹਾਂਜੀ ਰੰਧਾਵਾ ਸਾਹਿਬ, ਕੀ ਹਾਲ ਚਾਲ ਜੇ? ਹਾਂਜੀ, ਹਾਂਜੀ। ਬਸ ਰਹਿ ਗਿਆ ਕੰਮ ਥੋੜ੍ਹਾ ਜਿਹਾ, ਆ ਗਏ ਤੁਹਾਡੇ ਕੋਲ ਬਸ। ਹਾਂਜੀ, ਕੋਈ ਨਹੀਂ, ਆ ਗਏ ਤੁਹਾਡੇ ਕੋਲ, ਬਸ ਥੋੜ੍ਹਾ ਰਹਿ ਗਿਆ ਕੰਮ। ਠੀਕ ਹੈ।
ਓ ਭਰਾ, ਲਾਰੇ ਤੇ ਲਾਰਾ ਲਾਈ ਜਾਣ ਡਿਆ, ਹੁਣ ਆਉਣਾ, ਹੁਣ ਆਉਣਾ, ਤੂੰ ਹੈ ਕਿੱਥੇ ਆ? ਤੇਰੇ ਇਹ ਨਹੀਂ ਯਾਰ ਪਤਾ ਲੱਗਣ ਡਿਆ ਕੋਈ ਮੈਨੂੰ।
ਬਸ ਰੰਧਾਵਾ ਸਾਹਿਬ, ਰਹਿ ਗਏ 2 ਕਿੱਲੇ ਤੇ ਬਣਾ ਕੇ ਤੇ ਤੁਹਾਡੇ ਕੋਲ ਆ ਗਏ। ਥੋੜ੍ਹਾ ਰਹਿ ਗਿਆ ਥਾਂ ਜੇ, ਦੋ ਕੁ ਭਰੀਆਂ ਤੇ ਹਜੇ ਡਰਾਈਵਰ ਨਹੀਂ ਜੇ ਆਉਣ ਡਿਆ ਟਰਾਲੀ ਲੈ ਕੇ।
ਤੂੰ ਨਹੀਂ ਆਉਣਾ ਮੇਰੇ ਕੋਲ, ਮੈਨੂੰ ਆਉਣਾ ਪੈਣਾ।
ਕੀ ਹੋਇਆ ਰੰਧਾਵਾ ਸਾਹਿਬ?
ਯਾਰ, ਹੱਦ ਹੋ ਗਈ ਯਾਰ ਅੱਜ।
ਹਾਂਜੀ।
ਯਾਰ, ਕਿੰਨੇ ਦਿਨ ਹੋ ਗਏ ਆ?
ਉਹ ਹੋ ਤੇ ਗਏ, ਤੁਹਾਨੂੰ ਪਤਾ ਕੰਮ ਫਿਰ ਵਧੀਆ ਕਰੀਦਾ ਤੇ ਫਿਰ ਤਾਂ ਹੀ ਟਾਈਮ ਟੂਮ ਤੇ ਫਿਰ ਤੁਹਾਨੂੰ ਪਤਾ ਲੱਗ ਹੀ ਜਾਂਦਾ।
ਵਧੀਆ ਕਰੀਦਾ ਕਿ ਤੂੰ ਮੈਨੂੰ ਦੱਸ ਪੰਜੀਰੀ ਬਣਾ ਕੇ ਦੇਣੀ ਹੈਗੀ ਆ ਭਈ ਜਿਹੜੀ ਮੈਂ ਚਮਚਿਆਂ ਨਾਲ ਖਾਣੀ ਆ, ਬਣਾਉਣੀ ਤਾਂ ਤੂੜੀ ਆ ਨਾ।
ਨਹੀਂ ਰੰਧਾਵਾ ਸਾਹਿਬ, ਤੁਹਾਨੂੰ ਪਤਾ ਫਿਰ ਚੰਗੇ ਕੰਮ ਨੂੰ ਟਾਈਮ ਲੱਗਦਾ। ਤੇ ਕੋਈ ਗੱਲ ਨਹੀਂ, ਤੁਹਾਡੇ ਕੋਲ ਅਜੇ 3 ਵਜੇ ਅਸੀਂ ਆ ਗਏ।
ਓ ਭਰਾਵਾ, ਹੱਥ ਜੋੜੇ, ਹਫ਼ਤਾ ਹੋ ਗਿਆ ਤੈਨੂੰ। ਮੈਂ 2 ਘੰਟਿਆਂ ਨੂੰ ਆ ਗਿਆ, ਮੈਂ ਘੰਟੇ ਨੂੰ ਆ ਗਿਆ, ਤੇ ਯਾਰ ਇੱਕ ਹਫ਼ਤਾ ਤੇਰੇ ਮਗਰ ਮਗਰ ਤੁਰੇ ਫਿਰਨ ਡਏ, ਜਿੱਦਾਂ ਬੱਕਰੀ ਦੇ ਮਗਰ ਲੇਲਾ ਤੁਰਿਆ ਫਿਰਦਾ।
ਨਹੀਂ, ਨਹੀਂ, ਨਹੀਂ ਰੰਧਾਵਾ ਸਾਹਿਬ, ਅੱਜ ਨਹੀਂ ਤੁਹਾਨੂੰ ਮਗਰ ਫਿਰਨ ਦੀ ਲੋੜ। ਅੱਜ ਤੁਹਾਨੂੰ ਕਹਿ ਤਾ, 3 ਵਜੇ ਦਾ ਟਾਈਮ ਦਿੱਤਾ, 3 ਵਜੇ ਤੁਹਾਡੇ ਕੋਲ ਪਹੁੰਚ
ਨਹੀਂ, ਅੱਜ ਤੇ ਮੈਨੂੰ ਮਗਰ ਫਿਰਨ ਦੀ ਲੋੜ ਨਹੀਂ ਹੈਗੀ। ਮੈਂ ਘਰ ਬੈਠਾ ਆਂ ਤੇ ਤੂੰ ਮੇਰੇ ਕੋਲ ਡਰਾਇੰਗ ਰੂਮ 'ਚ ਆ ਗਿਆ। ਓ ਭਲਿਆ ਮਾਨਸਾ, ਤੇਰੇ ਕੋਲ ਮੈਂ ਫੇਰ ਆਇਆ ਆਂ।
ਉਹ ਚਲੋ ਕੋਈ ਗੱਲ ਨਹੀਂ, ਅੱਜ ਤੁਸੀਂ ਲਾਸਟ ਵਾਰੀ ਆਏ ਜੀ, ਹੁਣ ਨਹੀਂ ਤੁਹਾਡੇ ਕੋਲ ਆਉਣ ਦੀ ਲੋੜ ਤੁਹਾਨੂੰ। ਬਾਕੀ ਇਹ ਆ ਕਿ ਆਹ ਬਸ ਰਹਿ ਗਿਆ 3 ਕੁ ਕਿੱਲੇ ਤੇ ਇਹ ਨਿਬੇੜ ਕੇ ਤੇ ਅਸੀਂ ਤੁਹਾਡਾ ਹੀ ਨੰਬਰ ਲਾਉਣਾ ਐਤਕੀਂ।
ਮੈਨੂੰ ਇਹ ਦੱਸ ਵੀ ਇਹ 3 ਕਿੱਲੇ ਕੋਈ ਪਲਾਸਟਿਕ ਦੀ ਕੋਈ ਰੱਸੀ ਏ ਜਿਹੜੀ ਲੰਮੀ ਹੁੰਦੀ ਜਾਣ ਡਈ ਆ? ਹਫ਼ਤਾ ਹੋ ਗਿਆ, 3 ਕਿੱਲੇ ਨਹੀਂ ਮੁੱਕਣ ਡਏ ਯਾਰ।
ਨਹੀਂ ਰੰਧਾਵਾ ਸਾਹਿਬ, ਫਿਰ ਤੈਨੂੰ ਪਤਾ ਕਿ ਹੁਣ ਟਾਈਮ ਤੇ ਲੱਗਦਾ ਹੀ ਹੈ ਕੰਮ ਨੂੰ, ਇੱਕਦਮ ਤੇ ਕੰਮ ਕਹਿੰਦੇ ਮੂੰਹ 'ਚ ਪੈ ਨਹੀਂ ਜਾਂਦਾ। ਹੈਂ, ਕਟਰ ਕੋਈ ਐਡਾ ਵੱਡਾ ਕਟਰ ਤਾਂ ਹੈ ਨਹੀਂ ਜਿਹੜਾ 18 ਫੁੱਟ ਦਾ ਵੀ ਜਿਹੜਾ ਮੈਂ ਦਵਾ ਦਵ ਨਿਬੇੜੀ ਜਾਊਂਗਾ।
ਤੂੰ ਵੇਖ ਰਾਜੇ, ਯਕੀਨ ਕਰ, ਰੀਪਰ ਹੋਰ ਵੀ ਹੈਗੇ ਆ। ਹਾਂਜੀ। ਸਾਰੇ ਬੰਦੇ ਹੈਗੇ ਆ, ਸਿਰਫ ਇਹ ਆ ਵੀ 11-12 ਫੁੱਟੀ ਟਰਾਲੀ ਤੇਰੀ ਆ, 7-8 ਕੁਇੰਟਲ ਤੂੜੀ ਪੈ ਜਾਂਦੀ ਆ, ਤਾਂ ਕਰਕੇ ਅਸੀਂ ਮਗਰ ਮਗਰ ਤੁਰੇ ਫਿਰਨ ਡਏ ਆ, ਨਹੀਂ ਤਾਂ ਅਸੀਂ ਹੋਰ ਪਾਸੇ ਵੀ ਕਿਸੇ ਜਾ ਸਕਦੇ ਆਂ।
ਠੀਕ ਹਾਂਜੀ, ਹਾਂਜੀ।
ਇਹ ਤੈਨੂੰ ਵੀ ਪਤਾ ਹੈਗਾ। ਵੀ ਟਰਾਲੀਆਂ ਵੱਡੀਆਂ।
ਠੀਕ ਹੈ ਜੀ।
ਹੈਂ?
ਕੋਈ ਗੱਲ ਨਹੀਂ, ਅਜੇ ਤੁਸੀਂ ਟੈਨਸ਼ਨ ਨਾ ਲਓ, ਅੱਜ ਤੁਹਾਡੀ ਤੂੜੀ ਬਣ ਜੂਗੀ।
ਨਹੀਂ, ਟੈਨਸ਼ਨ ਭਾਜੀ ਦੱਸੋ ਵੀ ਟੈਨਸ਼ਨ ਦੱਸੋ, ਇਹ ਤੋਂ ਵੱਧ ਕੀ ਲੈਣੀ ਆ? ਉੱਥੇ ਕੋਈ ਬੀੜੀ ਪੀਣਾ, ਉੱਥੇ ਕੋਈ ਸਿਗਰਟ ਸੁੱਟ ਜੇ, ਕੋਈ ਬੀੜੀ ਸੁੱਟ ਜੇ ਨਾੜ ਦੇ ਲਾਗੇ, ਉਹ ਸਾਰਾ ਲੂਸ ਕੇ ਸਵਾਹ ਜੇ, ਤੇ ਮੈਂ ਬੁੱਕਾਂ ਨਾਲ ਸਵਾਹ ਇਕੱਠੀ ਕਰਕੇ ਰੱਖ ਕੇ ਰੱਖਣੀ ਆ।
ਨਹੀਂ, ਗੱਲ ਤੇ ਤੁਹਾਡੀ ਵੀ ਸਹੀ ਆ ਰੰਧਾਵਾ ਸਾਹਿਬ। ਕੋਈ ਨਹੀਂ, ਅੱਜ ਤੁਹਾਡੀ ਟੈਨਸ਼ਨ ਮੈਂ ਦੂਰ ਕਰ ਦਿੰਦੇ ਆ, ਕੋਈ ਗੱਲ ਨਹੀਂ। ਅੱਜ ਤੁਹਾਡੀ ਬਣ ਜੂ ਕਿਸੇ ਵੀ ਹਾਲਤ 'ਚ। ਉਹ ਮੈਨੂੰ ਸਿਰਫ ਇੱਕ ਡਰਾਈਵਰ ਨਹੀਂ ਲੱਗਣ ਦਿੰਦਾ ਕਿਸੇ ਪਾਸੇ, ਉਹ ਨਹੀਂ ਆਉਣ ਡਿਆ।
ਡਰਾਈਵਰ ਕਿੱਥੇ ਗਿਆ? ਡਰਾਈਵਰ ਕਿਤੇ ਕੁੰਭ ਵਾਲੇ ਮੇਲੇ ਤੇ ਨਹੀਂ ਗਿਆ ਕਿਤੇ?
ਨਹੀਂ, ਉਹ ਨਹੀਂ ਆਉਣ ਡਿਆ, ਉਹਦੇ ਕਰਕੇ ਮੈਨੂੰ ਫਾਹੇ ਲਾਇਆ ਜੇ ਇੱਥੇ। ਮੈਂ ਤੇ ਤੁਹਾਡੇ ਤੋਂ ਵੀ ਕਾਹਲਾ ਜੇ।
ਉਹ ਯਾਰ, ਮੇਰਾ ਇਰਾਦਾ ਕਿ ਮੈਂ ਨਾੜ ਜਿਹੜਾ ਇਹ ਬਣਾ ਕੇ ਨਾ ਤੂੜੀ, ਤੇ ਮੁੜ ਕੇ ਉਹ ਕੰਪਿਊਟਰ ਕਿਰਾਇਆ ਫੇਰਨਾ ਹੈਗਾ।
ਨਹੀਂ, ਕੋਈ ਗੱਲ ਨਹੀਂ, ਪਹਿਲਾਂ ਕੰਪਿਊਟਰ ਕਿਰਾਇਆ ਨਾ ਫੇਰ ਦਈਏ।
ਅੱਛਾ, ਨਾੜ ਇਕੱਠਾ ਕਰ ਲਈਏ ਇੱਕ ਪਾਸੇ?
ਨਾੜ ਸਾਈਡ ਤੇ ਇਕੱਠਾ ਕਰ ਦਿੰਦੇ ਆ ਤੇ ਕੰਪਿਊਟਰ ਕਿਰਾਇਆ ਬਾਅਦ ਫੇਰ।
ਬੜੀ ਸੋਹਣੀ ਗੱਲ ਹੈ ਨਾ, ਉਹ ਨਾੜ ਇਕੱਠਾ ਕਰ ਲੈਂਦੇ ਆ ਇੱਕ ਪਾਸੇ ਤੇ ਉਹ ਨਾੜ ਉੱਤੇ ਆਪਾਂ ਘਾਣੀ ਬਣਾ ਕੇ ਧੜ ਲਿੰਬ ਦਿੰਦੇ ਆ। ਹਾਂ। ਹੈਨਾ, ਤੇ ਕੰਪਿਊਟਰ ਕਿਰਾਇਆ ਫੇਰ ਲੈਂਦੇ ਆ ਤੇ ਉਹ ਧੜ ਫੋਲਾਂਗੇ, ਵਿੱਚੋਂ ਨਾੜ ਕੱਢਾਂਗੇ ਤੇ ਮੁੜ ਕੇ ਤੂੜੀ ਬਣਾ ਲਾਂਗੇ।
ਮੇਰੀ ਗੱਲ ਸੁਣ, ਤੁਸੀਂ ਇੰਨਾ ਕਾਹਲੇ ਨਾ ਪਓ, ਕੰਮ ਹੋਊਗਾ ਹੌਲੀ ਆਸਤੇ ਆਸਤੇ ਹੋਊਗਾ। ਪਹਿਲਾਂ ਬਣਾਵਾਂਗੇ ਤੂੜੀ, ਫੇਰ ਕੰਪਿਊਟਰ ਕਿਰਾਇਆ ਵੀ ਫੇਰਾਂਗੇ, ਸਾਰੇ ਕੰਮ ਕਰਾਂਗੇ। ਅੱਗੇ ਕਿਹੜੇ ਨਹੀਂ ਕਰੀਦੇ, ਦੱਸੋ ਤੁਹਾਨੂੰ।
ਆਸਤੇ ਆਸਤੇ ਦੱਸ ਕੀ ਆਪਾਂ ਕੋਈ ਦਰੀ ਆਉਣੀ ਆ ਵੀ ਜਿਹੜੀ ਉੱਥੇ ਘੁੱਗੀਆਂ ਗਟਾਰਾਂ ਪਾਉਣੀਆਂ, ਕਿਤੇ ਬੂਟੀਆਂ ਪਾਉਣੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ। ਆਹ ਤੁਹਾਡਾ ਕੰਮ ਅੱਜ ਹੋਇਆ ਲਓ, ਤੁਸੀਂ ਬੰਦੇ ਬੰਦੇ ਕਹੇ ਕਿ ਨਹੀਂ?
ਉਹ ਭਰਾਵਾ, ਬੰਦੇ ਤੇ ਉਹ ਜਿੱਦਣ ਤੂੰ ਹਾਂ ਕਰਨ ਡਿਆ, ਉਹ ਬੰਦੇ ਆਉਂਦੇ ਹੀ ਐਡਾ ਘਰ ਦੀ ਥਹਿ ਲਾ ਕੇ ਰੋਟੀਆਂ ਦਾ ਦੰਦਾ ਰੱਖਦੀ ਪਕਾ ਕੇ, ਉਹ ਖਾ ਕੇ ਗਾਂਹ ਜਾਂਦੇ ਆ ਤੇ ਕਹਿੰਦੇ, "ਸਰਦਾਰ ਸਾਹਿਬ, ਚੱਲ ਕੋਈ ਗੱਲ ਨਹੀਂ, ਤੁਹਾਡਾ ਬੰਦਾ ਨਹੀਂ ਆਇਆ, ਰੀਪਰ ਵਾਲਾ ਨਹੀਂ ਆਇਆ, ਤੇ ਕੋਈ ਗੱਲ ਨਹੀਂ, ਜਦੋਂ ਆਊ ਦੱਸ ਦਿਓ।" ਪਰ ਆਹ ਸਾਡੇ ਘਰ ਤੇ ਚੱਲਣ ਡਈ ਲੋਹ ਲੰਗਰ ਉਸ ਹਿਸਾਬ ਨਾਲ, ਤੂੰ ਆਹਨਾ ਬੰਦਾ ਕੋਈ ਨਹੀਂ।
ਉਹ ਨਹੀਂ, ਮੈਂ ਅੱਜ ਕਹਿ ਛੱਡਿਓ ਫਿਰ, ਹੈਂ, ਅੱਜ ਫਿਰ ਤੁਹਾਡਾ ਲਾਮਾ ਲਾ ਹੀ ਦੇਣਾ ਮੈਂ। ਕੋਈ ਗੱਲ ਨਹੀਂ, ਅੱਜ ਤੁਹਾਡੇ ਤੁਸੀਂ ਅੱਜ ਵੱਜ ਗਏ ਜੇ, ਮੇਰੇ ਹਿਸਾਬ ਨਾਲ 12:40 ਹੋ ਗਏ ਆ।
ਮੁੜ ਕੇ ਨਹੀਂ ਵੱਜਣੇ 12:40, ਹਨਾ?
ਬਾਅਦ ਨਹੀਂ ਵੱਜਣ ਦਿੰਦੇ।
ਅੱਛਾ।
ਤੁਸੀਂ 3 ਵਜੇ ਤੁਹਾਡੇ ਕੋਲ ਰੀਪਰ ਹੋਊਗਾ, ਹੋਰ ਦੱਸੋ।
ਬਣਾ ਦੇ ਭਰਾਵਾ, ਬਣਾ ਦੇ, ਰੱਬ ਦਾ ਵਾਸਤਾ ਹੈਗਾ ਈ। ਬਾਰ ਬਾਰ ਨਾ ਅਸੀਂ ਖੁਸਰੇ ਨਹੀਂ ਹੈਗੇ ਵੀ ਤੁਹਾਡੇ ਵਾਸਤੇ ਵਧਾਈ ਲੈਣ
ਰੰਧਾਵਾ ਸਾਹਿਬ, ਸ਼ਰਮ ਆਉਂਦੀ ਬਾਰ ਬਾਰ ਇਸ ਤਰ੍ਹਾਂ ਕਰਦੇ ਨੂੰ। ਕੋਈ ਗੱਲ ਨਹੀਂ, ਕਰ ਦਾਂਗੇ ਅੱਜ ਤੁਹਾਡਾ ਕੰਮ।
ਕਰ ਮੇਰਾ ਵੀਰ ਕਰ, ਨਹੀਂ ਤੇ ਮੈਂ ਜਿਹੜੀ ਤੂੰ ਜਮ੍ਹਾਂ ਕੀਤੀ ਨਾ ਉੱਥੇ ਆਪਣੇ ਸਟੋਰ 'ਚ, ਉਹ ਲੈ ਆਣੀ ਪਾ ਕੇ।
ਕੋਈ ਨਹੀਂ, ਲੈ ਜਾਇਓ, ਲੈ ਜਾਇਓ ਮਹਾਰਾਜ, ਕੋਈ ਗੱਲ ਨਹੀਂ।
ਨਹੀਂ, ਲੈ, ਮੇਰੀ ਤੂੜੀ ਬਣਾ ਕੇ ਦੇਣੀ ਮੈਨੂੰ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਬਣਾ ਦਾਂਗੇ ਅੱਜ।
ਠੀਕ ਆ।
ਠੀਕ ਹੈ ਜੀ।